ਲੁਧਿਆਣਾ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ, ਪਰ ਇਸ ਦੌਰਾਨ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਵੱਡੇ ਦਾਅਵੇ ਵੀ ਸ਼ੁਰੂ ਹੋ ਗਏ ਨੇ। ਗੱਲ ਕਰਦੇ ਹਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਦੀ, ਦੂਜੇ ਪਾਸੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੀ, ਜੋ ਕਿ ਸਾਬਕਾ ਪ੍ਰਧਾਨ ਵੀ ਨੇ ਪੰਜਾਬ ਕਾਂਗਰਸ ਦੇ। ਇੱਕ ਦੂਜੇ ਨੂੰ ਚੈਲੰਜ ਕੀਤਾ ਗਿਆ ਤਾਂ ਸੁਨੀਲ ਜਾਖੜ ਵੱਲੋਂ ਉਹਨਾਂ ਦੇ ਚੈਲੰਜ ਨੂੰ ਕਬੂਲ ਲਿਆ ਗਿਆ ਕਿ ਦੋ ਹਜ਼ਾਰ ਸਤਾਈ ਚ ਆਹਮੋ ਸਾਹਮਣੇ ਚੋਣਾਂ ਲੜਨਗੇ।
ਅਸਲ ਦੇ ਵਿੱਚ ਜਿਹੜਾ ਇਹ ਸੰਵਿਧਾਨ ਬਚਾਓ ਰੈਲੀ ਕਰ ਰਹੇ ਨੇ
ਜੀ,
ਬੀਤੇ ਦਿਨੀ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਇਹ ਸੁਨੀਲ ਜਾਖੜ ਦੇ ਆਪਣੇ ਇਲਾਕੇ ਅਬੋਹਰ ਦੇ ਵਿੱਚ ਗਏ ਸਨ। ਉੱਥੇ ਉਹਨਾਂ ਨੇ ਬੋਲਦਿਆਂ ਕਹਿਤਾ ਕਿ ਸੁਨੀਲ ਜਾਖੜ ਜੀ, ਤੁਸੀਂ ਲੜਿਓ ਸਤਾਈ ਦੀ ਚੋਣ, ਮੈਂ ਇੱਥੋਂ ਲੜਾਂਗਾ।
ਹੂੰ
ਤੇ ਫਿਰ ਜਿਹੜਾ ਉਹ ਫਾਰਮੂਲਾ ਤਾਂ ਖਤਮ ਹੋ ਜਾਣਾ ਹੈ, ਇੱਕ ਟਿਕਟ ਇੱਕ ਪਰਿਵਾਰ। ਜੇ ਉਹ ਲੋਕ ਸਭਾ ਦੇ ਵਿੱਚ ਵੀ ਨੇ, ਉੱਥੋਂ ਜਾ ਕੇ ਕਹਿੰਦੇ ਮੈਂ ਲੜਾਂਗਾ, ਉਧਰੋਂ ਫਿਰ ਸੁਨੀਲ ਜਾਖੜ ਸਾਹਿਬ ਨੇ ਵੀ ਉਹਨਾਂ ਦੀ ਦਿਖਾਈ ਹੋਈ ਝੰਡੀ ਫੜ ਲਈ ਹੱਥ 'ਚ, ਕਹਿੰਦੇ ਰਾਜਾ ਜੀ ਹੁਣ ਭੱਜਿਓ ਨਾ।
ਹੂੰ ਜੀ। ਲੁਧਿਆਣਾ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ, ਪਰ ਇਸ ਦੌਰਾਨ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਵੱਡੇ ਦਾਅਵੇ ਵੀ ਸ਼ੁਰੂ ਹੋ ਗਏ ਨੇ। ਗੱਲ ਕਰਦੇ ਹਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਦੀ, ਦੂਜੇ ਪਾਸੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੀ, ਜੋ ਕਿ ਸਾਬਕਾ ਪ੍ਰਧਾਨ ਵੀ ਨੇ ਪੰਜਾਬ ਕਾਂਗਰਸ ਦੇ। ਇੱਕ ਦੂਜੇ ਨੂੰ ਚੈਲੰਜ ਕੀਤਾ ਗਿਆ ਤਾਂ ਸੁਨੀਲ ਜਾਖੜ ਵੱਲੋਂ ਉਹਨਾਂ ਦੇ ਚੈਲੰਜ ਨੂੰ ਕਬੂਲ ਲਿਆ ਗਿਆ ਕਿ ਦੋ ਹਜ਼ਾਰ ਸਤਾਈ ਚ ਆਹਮੋ ਸਾਹਮਣੇ ਚੋਣਾਂ ਲੜਨਗੇ।
ਅਸਲ ਦੇ ਵਿੱਚ ਜਿਹੜਾ ਇਹ ਸੰਵਿਧਾਨ ਬਚਾਓ ਰੈਲੀ ਕਰ ਰਹੇ ਨੇ,
ਜੀ
ਬੀਤੇ ਦਿਨੀ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਇਹ ਸੁਨੀਲ ਜਾਖੜ ਦੇ ਆਪਣੇ ਇਲਾਕੇ ਅਬੋਹਰ ਦੇ ਵਿੱਚ ਗਏ ਸਨ।
ਜੀ।
ਉੱਥੇ ਉਹਨਾਂ ਨੇ ਇਹਨਾਂ ਤੇ ਬਹੁਤ ਤਿੱਖੇ ਤਿੱਖੇ ਤੰਜ ਕੱਸੇ।
ਹੂੰ
ਇਹਨਾਂ ਨੇ ਸੁਨੀਲ ਜਾਖੜ ਨੂੰ ਆਪਣੇ ਆਪ ਤੋਰਿਆ। ਉਹ ਹੈ ਸੋਬਰ ਬੰਦਾ, ਕਾਂਗਰਸ ਨੂੰ ਬਹੁਤ ਚਾਹੀਦਾ ਸੀ।
ਜੀ।
ਚਲੋ ਚਲੇ ਗਏ। ਤੇ ਨਾਲ ਇਹ ਵੀ ਪਤਾ ਲੱਗ ਰਿਹਾ ਹੈ ਕਿਤੇ ਭਵਿੱਖ ਵਿੱਚ ਕੋਈ ਰਾਹ ਨਾ ਬਦਲ ਲੈਣ। ਉਹਨਾਂ ਨੇ ਪਹਿਲਾਂ ਤਾਂ ਭਾਜਪਾ ਦੀ ਸਰਗਰਮੀ ਉਹ ਖਤਮ ਕਰਤੀ ਸੀ
ਹੂੰ
ਵੀ ਕਿਤੇ ਦੁਬਾਰਾ ਨਾ ਮੁੜਿਆ ਆਉਣ।
ਜੀ।
ਭਾਵੇਂ ਜਦੋਂ ਬੰਦਾ ਦੁਬਾਰਾ ਆਉਂਦਾ ਪਹਿਲਾਂ ਵਾਲੀ ਟੌਰ ਤਾਂ ਨਹੀਂ ਰਹਿੰਦੀ।
ਹੂੰ
ਤੇ ਉੱਥੇ ਉਹਨਾਂ ਨੇ ਬੋਲਦਿਆਂ ਕਹਿਤਾ ਕਿ ਸੁਨੀਲ ਜਾਖੜ ਜੀ, ਤੁਸੀਂ ਲੜਿਓ ਸਤਾਈ ਦੀ ਚੋਣ, ਮੈਂ ਇੱਥੋਂ ਲੜਾਂਗਾ।
ਹੂੰ
ਤੇ ਫਿਰ ਜਿਹੜਾ ਉਹ ਫਾਰਮੂਲਾ ਤਾਂ ਖਤਮ ਹੋ ਜਾਣਾ ਹੈ, ਇੱਕ ਟਿਕਟ ਇੱਕ ਪਰਿਵਾਰ
ਜੀ।
ਜੇ ਉਹ ਲੋਕ ਸਭਾ ਦੇ ਵਿੱਚ ਵੀ ਨੇ, ਉੱਥੋਂ ਜਾ ਕੇ ਕਹਿੰਦੇ ਮੈਂ ਲੜਾਂਗਾ, ਉਧਰੋਂ ਫਿਰ ਸੁਨੀਲ ਜਾਖੜ ਸਾਹਿਬ ਨੇ ਵੀ ਉਹਨਾਂ ਦੀ ਦਿਖਾਈ ਹੋਈ ਝੰਡੀ ਫੜ ਲਈ ਹੱਥ 'ਚ ਕਹਿੰਦੇ ਰਾਜਾ ਜੀ ਹੁਣ ਭੱਜਿਓ ਨਾ,
ਜੀ। ਹੂੰ
ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਲੜਾਂਗੇ
ਜੀ।
ਇਹ ਬੜਾ ਸ਼ਾਤਰਤਾ ਨਾਲ ਦਿੱਤਾ ਹੋਇਆ ਬਿਆਨ ਹੈ।
ਬਿਲਕੁਲ ਜੀ।
ਵੀ ਕਿਤੇ ਸੁਨੀਲ ਜਾਖੜ ਸੂਤਰਾਂ ਦੇ ਹਵਾਲਿਆਂ ਤੋਂ ਜਾਣਕਾਰੀਆਂ ਸੀ, ਚੰਡੀਗੜ੍ਹ ਦੇ ਹਲਕਿਆਂ 'ਚ ਚਰਚਾ ਹੈ, ਇਹ 'ਚ ਸੱਚਾਈ ਕਿੰਨੀ ਹੈ ਕਿਸੇ ਨੂੰ ਨਹੀਂ ਪਤਾ
ਜੀ
ਕਿ ਉਹਨਾਂ ਦੀਆਂ ਕਾਂਗਰਸ ਦੀ ਹਾਈ ਕਮਾਨ ਨਾਲ ਕੁਝ ਨਜ਼ਦੀਕੀਆਂ ਵੱਧਦੀਆਂ ਨਜ਼ਰ ਆ ਰਹੀਆਂ ਸੀ। ਇਹਦੇ ਬਾਰੇ ਤਾਂ ਜਾਂ ਜਾਖੜ ਸਾਹਿਬ ਦੱਸ ਸਕਦੇ ਆ ਜਾਂ ਹਾਈ ਕਮਾਨ ਵਾਲੇ ਦੱਸ ਸਕਦੇ ਆ, ਨਹੀਂ ਪਤਾ, ਪਰ ਚਰਚਾਵਾਂ ਨੇ ਉਹਨਾਂ 'ਚ ਕਿੰਨੀ ਸੱਚਾਈ ਹੈ ਇਹਦੇ ਬਾਰੇ ਆਪਣੇ ਕੋਲ ਤਾਂ ਕੁਝ ਹੈ ਨਹੀਂ, ਪਰ ਚਰਚਾ ਲੋਕਾਂ ਦੀ ਆਪਾਂ ਵੀ ਕਰਤੀ।
ਜੀ, ਬਿਲਕੁਲ ਜੀ।
ਸੋ ਕਿਤੇ ਉਹਨੂੰ ਰੋਕਣ ਵਾਸਤੇ ਤਾਂ ਨਹੀਂ, ਜਾਂ ਕੋਈ ਹੋਰ ਹੈ ਕਿ ਜੇ ਆਹਮਣੇ ਸਾਹਮਣੇ ਕਹਿਣਗੇ ਤਾਂ ਦੋ ਜਣੇ ਕਾਂਗਰਸ ਦਾ ਫਿਰ ਆਹਮਣੋ ਸਾਹਮਣੇ ਲੜ ਨਹੀਂ ਸਕਦੇ
ਜੀ,
ਉਹ ਵਿਰੋਧੀ ਪਾਰਟੀ 'ਚ ਹੀ ਹੋ ਕੇ ਲੜਨਗੇ। ਇਹ ਚਰਚਾ ਨੇ ਕਾਫੀ, ਤੇ ਸੁਨੀਲ ਜਾਖੜ ਸਾਹਿਬ ਨੇ ਵੀ ਰਾਜਾ ਵੜਿੰਗ ਦਾ ਜਿਹੜਾ ਇਹ ਚੁਣੌਤੀ ਆ ਕਬੂਲ ਕਰ ਲਈ ਕਿ ਠੀਕ ਆ ਭਾਈ ਟੱਕਰਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।